ਸਦਾ ਕੁਲਵੰਤ ਸਿੰਘ ਬਾਜੀਗੜ ਕੁਐਸਚਨ ਨੰਬਰ 1632 ਡਾਕਟਰ ਬਲਬੀਰ ਸਿੰਘ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ ਮਾਜਬ ਸਿੱਕਰ ਸਾਹਿਬ ਮਾਨਯੋਗ ਮੈਂਬਰ ਨੂੰ ਜਵਾਬ ਚਲਾ ਗਿਆ ਸਪਲੀਮੈਂਟਰੀ ਪੁੱਛ ਰਹੇ ਹਾਂ ਹਾਂਜੀ ਸਪਲੀਮੈਂਟਰੀ ਲੈ ਲਓ ਜੀ ਸਦਾ ਕੁਲਵੰਤ ਸਿੰਘ ਜੀ ਦਾदू ਜੀ ਕਿਰਪਾ ਕਰਦਿਆ ਕਰੋ ਤੁਸੀਂ ਵੈਸੇ ਹੀ ਦੇਖ ਲਓ ਵਾਹਿਗੁਰੂ ਬਿਨਾਂ ਸਪਲੀਮੈਂਟਰੀ ਪ੍ਰੇਸ਼ ਬਿਲਕੁਲ ਠੀਕ ਕਹਿੰਦੇ ਆ ਜੀ ਇਹ ਨਹੀਂ ਸਰ ਬਾਤਨਾ ਜਿਹੜਾ ਸਤਰਾਣਾ ਬਲਾਕ ਹੈ ਉਹਦੇ ਵਿੱਚ ਇਸ ਤੋਂ ਅੱਗੇ ਮੂਨਕ ਹੈ ਆਪਣੇ ਮੰਤਰੀ ਜੀ ਬੈਠੇ ਆ ਉਹਦੇ ਵਿੱਚ ਔਰ ਖਨੌਰੀ ਦੇ ਵਿੱਚ ਪਹਿਲਾਂ ਧਰਮਕੋਟ ਸ਼ਾਹਕੋਟ ਦੀ ਗੱਲ ਹੋ ਚੁੱਕੀ ਹੈ ਜੀ ਜੈਤੋਂ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਕਮਿਊਨਿਟੀਅਲ ਸੈਂਟਰਸ ਹੈਗੇ ਉੱਥੇ ਅਕਿਊਟ ਸ਼ਾਰਟੇਜ ਆ ਤੇ ਜਦੋਂ ਅਸੀਂ ਨੈਰਟ ਕੀਤਾ 50% ਸ਼ਾਰਟੇਜ ਸੀ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ 800 ਤਾਂ ਆਮ ਆਦਮੀ ਕਰਨੇ ਚਤੇ ਐਨੇ ਕੋ ਡਾਕਟਰ ਆ 1600 ਡਾਕਟਰ ਅਸੀਂ ਭਰਤੀ ਕੀਤੇ ਆ ਹੁਣ ਸ਼ਾਰਟੇਜ ਅਸੀਂ ਘਟਾਈ ਆ ਸਰ ਡਾਕਟਰਸ ਤਾਂ ਪਹਿਲਾਂ ਟ੍ਰੇਨ ਕਰਨੇ ਪੈਣਗੇ ਫਿਰ ਸਰਵਿਸ ਜੁਆਇਨ ਕਰਾਣੀ ਪਵੇਗੀ ਔਰ ਉਹਨਾਂ ਨੂੰ ਇਨਸੈਂਟਿਵਾਇਜ਼ ਕਰਕੇ ਅਸੀਂ 5 10 15 ਦਾ ਸਪੈਸ਼ਲ ਜਿਹੜਾ ਹੈਗਾ ਇਨਸੈਂਟਿਵ ਦਿੱਤਾ ਉਹਨਾਂ ਨੂੰ ਤੇ ਹੁਣ ਵੀ ਸਰ ਮੈਂ 21 ਸਪੈਸ਼ਲਿਸਟ ਉਹਨਾਂ ਚੋਂ ਇੱਕ ਮੈਂ ਤਰਾਣੇ ਦੇ ਵਿੱਚ ਵੀ ਲਾਇਆ ਮੈਡੀਕਲ ਸਪੈਸ਼ਲਿਸਟ ਔਰ ਤਿੰਨ ਮੈਂ ਜਿਹੜੇ ਸਬਡਿਵੀਜ਼ਨ ਸਮਾਣੇ ਦੇ ਵਿੱਚ ਆ ਤਾਂ ਕਿ ਉੱਥੇ ਸਾਰੀ ਸਬਦਾ ਲੋਕਾਂ ਨੂੰ ਅਵੇਲੇਬਲ ਹੋਵੇ ਇਸੇ ਤਰ੍ਹਾਂ ਨਾਬੇ ਦੇ ਵਿੱਚ ਔਰ ਰਾਜਪੁਰੇ ਦੇ ਵਿੱਚ ਬਾਕੀ ਸਾਰੇ ਪੰਜਾਬ ਦੇ ਵਿੱਚ ਵੀ 255 ਸਪੈਸ਼ਲਿਸਟ ਜਿਹੜੇ ਆ ਮੈਂ ਤਾਂ ਕਿ ਜਿਹੜੇ ਡਿਸਟ੍ਰਿਕਟ ਹਸਪੀਟਲ ਔਰ ਸਬਡਿਵੀਜ਼ਨ ਹਸਪੀਟਲ ਆ ਉਹਨਾਂ ਨੂੰ ਚਲਾਈਏ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਮੇਰੀ ਕੋਸ਼ਿਸ਼ ਹੈ ਜੀ ਕਿ ਆਉਣ ਵਾਲੇ ਸਾਲ ਦੇ ਵਿੱਚ ਅਸੀਂ ਅਗਲੇ 1 ਸਾਲ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੀ ਕਮੀਆਂ ਡਾਕਟਰਾਂ ਦੀ ਇਹ ਪੂਰੀ ਕਰ ਦਾਂਗੇ ਜੀ ਥੈਂਕ ਯੂ ਠੀਕ ਹੈ ਜੀ ਗੁਲਵਾਨ ਜੀ ਸਰ ਮੇਰੇ ਇੱਕ ਹਸਪੀਟਲ ਨੂੰ ਅਪਗ੍ਰੇਡ ਦਾ ਵੀ ਹੈਗਾ ਜੀ ਸਪੀਕਰ ਸਾਹਿਬ ਮੈਂ ਕਿਉਂ ਮੇਰਾ ਜਿਹੜਾ ਹਲਕਾ ਹੈਗਾ ਆਪਣੇ ਹਰਿਆਣੇ ਦੇ ਬਾਰਡਰ ਤੇ ਹੈਗਾ ਔਰ 70 75 ਕਿਲੋਮੀਟਰ ਹੈ ਜਿਹੜਾ ਸਾਨੂੰ ਰਜਿੰਦਰਾ ਹਸਪੀਟਲ ਪੈ ਜਾਂਦਾ ਕਈ ਐਸੇ ਮਾਤੜ ਲੋਕ ਨੇ ਗਰੀਬ ਲੋਕ ਨੇ ਕਿ ਜਿਹੜੇ ਉੱਥੋਂ ਤੱਕ ਪਹੁੰਚ ਨਹੀਂ ਕਰ ਸਕਦੇ ਰਸਤੇ ਦੇ ਵਿੱਚ ਉਹਨਾਂ ਦੀ ਸਰ ਮੌਤ ਹੋ ਜਾਂਦੀ ਹੈ ਸੋ ਮੈਂ ਕਹਿਣ ਲਈ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਮੇਰੇ ਹਸਪੀਟਲ ਦੇ ਵਿੱਚ ਕਦੋਂ ਉਹਨਾਂ ਨੂੰ ਅਪਗ੍ਰੇਡ ਕਰਨਾ ਹੈ ਕਦੋਂ ਉਹਨਾਂ ਦੇ ਵਿੱਚ ਸਟਾਫ ਪੂਰਾ ਕਰਨਾ ਹੈ ਉਹ ਟੈਂਬੋਰਡ ਕੀਤਾ ਜਾਵੇ ਜੀ ਔਰ ਇੱਕ ਉੱਥੇ ਮੇਰੇ ਵਿజిਟ ਕਰਨ ਦਾ ਮੈਨੂੰ ਉਹ ਸਮਾਂ ਦੇ ਦੇਣ ਮੈ ਠੀਕ ਕੀ ਤੁਸੀਂ ਜਲਦੀ ਉੱਥੇ ਵਿజిਟ ਕਰੋਗੇ ਮੈਂ ਵਿజిਟ ਕਰੂੰਗਾ ਜੀ ਇਹਨਾਂ ਦਾ ਘੱਗਰ ਦੇ ਪਾਰ 16 ਪਿੰਡ ਹੈ ਅਰਨੋ ਬਲਾਕ ਹੈ ਉੱਥੇ ਵੀ ਜਾਊਗਾ ਜੀ ਖਲੋਰੀ ਵੀ ਜਾਊਗਾ ਮੁੰਕ ਵੀ ਜਾਊਗਾ ਇਹ ਸਾਰੇ ਏਰੀਆ ਨੂੰ ਵਿజిਟ ਕਰੂੰਗਾ ਔਰ ਮੈਂ ਥੋੜਾ ਜਿਹਾ ਤੁਹਾਡ ਨਾਲ ਸ਼ੇਅਰ ਕਰਨਾ ਚਾਹੁੰਦਾ ਜਿਸ ਤਰ੍ਹਾਂ ਕੱਲ ਜਗਰੂਪ ਸਿੰਘ ਜੀ ਨੇ ਇਸੇ ਤਰ੍ਹਾਂ ਆਪਣੇ ਬਲੰਦਰ ਕੋਇਲ ਜੀ ਨੇ ਜਿਹੜੇ ਲੋਕਲ ਉਹਨਾਂ ਦੀਆਂ ਐਸੋਸੀਏਸ਼ਨਸ ਹੈਗੀਆਂ ਉਹ ਕੁਛ ਇੱਕ ਉਹਨਾਂ ਨੇ ਡ੍ਰੈਸ ਜੋ ਕੀਤਾ ਜੀ ਕੋਈ ਸਾਡੇ ਇੱਕ ਪੀਜੀਆਈ ਦੇ ਵਿੱਚ ਡਾਕਟਰ ਹੈ ਜਿਹੜੇ ਜਿਹੜੇ ਹੈ ਲਹਿਰੇ ਦੇ ਜਾਂ ਹੈ ਫਰੋਜ਼ਪੁਰ ਦੇ ਕੋਈ ਪੀਜੀਆਈ ਪਹੁੰਚ ਗਿਆ ਕੋਈ ਉਸ ਪਹੁੰਚ ਗਿਆ ਉਹ ਵੀ ਇੰਟਰਸਟਡ ਹੈ ਮੈਂ ਸਪੈਸ਼ਲ ਜਿਹੜਾ ਹੈਗਾ ਉਹ ਉਹ ਕੋਸ਼ਿਸ਼ ਕਰਾਂਗਾ ਜੀ ਕਿ ਉਹ ਡਾਕਟਰ ਆ ਕੇ ਉਹਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ ਥੈਂਕ ਯੂ ਥੈਂਕ ਯੂ ਠੀਕ ਹੈ ਦਲਨ ਜੀ